ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ। ਤੇ ਟਾਈਮ ਹੋ ਗਿਆ ਆ ਚਾਰ, ਪੌਣੇ ਚਾਰ ਹੋ ਗਏ ਆ, ਤਿੰਨ ਚਾਲੀ ਹੋ ਗਏ। ਤੇ ਹੁਣ ਟਾਈਮ ਲੱਗਿਆ ਅੱਜ ਕੈਮਰਾ ਔਨ ਕਰਨ ਦਾ। ਅੱਜ ਬਹੁਤ ਜ਼ਿਆਦਾ ਕੱਪੜੇ ਧੋਤੇ, ਤਿੰਨ ਚਾਰ ਦਿਨ ਦੇ ਧੋਤੇ ਨਹੀਂ ਸੀਗੇ, ਕਿਉਂਕਿ ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਕੰਮ ਕਰਦੇ ਪਏ ਸੀ। ਉਦੋਂ ਪਹਿਲਾਂ ਮੈਂ ਬਿਮਾਰ ਜੀ ਸੀਗੀ, ਮਤਲਬ ਪੈ ਗਈ, ਸੌਂ ਗਈ, ਉਸ ਦਿਨ ਕੋਈ ਕੰਮ ਨਹੀਂ ਕੀਤਾਗਾ। ਤੇ ਫਿਰ ਆਪਣੇ ਕੰਮ ਵਾਲੇ ਆ ਗਏ ਹਨਾ, ਗੋਹਾ ਪੱਥਣ ਵਾਲੀਆਂ ਆਪਣੀਆਂ ਕੰਮ ਵਾਲੇ ਕਵਾਂਗੇ ਆਪਾਂ ਹਨਾ ਉਹਨਾਂ ਨੂੰ ਵੀ, ਆਪਣੀਆਂ ਚਲੋ ਹਨਾ ਬੇਬਿਆਂ ਆ ਗਈਆਂ ਕੰਮ ਕਰਨ। ਤੇ ਮੈਨੂੰ ਪਤਾ ਵੀ ਨਹੀਂ ਸੀਗਾ ਵੀ ਉਹਨਾਂ ਨੇ ਆਉਣਾ ਹਨਾ। ਜੇ ਪਤਾ ਹੋਵੇ ਤਾਂ ਆਪਾਂ ਥੋੜ੍ਹੀ ਜਿਹੀ ਤਿਆਰੀ 'ਚ ਹੁੰਦੇ ਆ ਹਨਾ, ਆਪਣੇ ਘਰ ਦਾ ਜਿਹੜਾ ਕੰਮ ਆ ਉਹ ਸਮੇਟ ਜੇ ਲੈਂਦੇ ਆ ਵੀ ਚਲੋ ਕੋਈ ਆਊਗਾ ਹਨਾ, ਬਿੰਦ ਝੱਟ ਉਹਨਾਂ ਨਾਲ ਗੱਲਾਂ ਬਾਤਾਂ ਮਾਰਨੀਆਂ। ਗੱਲਾਂ ਬਾਤਾਂ ਤਾਂ ਬਸ ਕੰਮ ਕਰਦੇ ਕਰਦੇ ਹੀ ਮਾਰੀਆਂ, ਬਟ ਇਹ ਨਹੀਂ ਹੈਗਾ ਵੀ ਉਹ ਵੀ ਨਹੀਂ ਅੰਦਰ ਆਈਆਂ ਵਿਚਾਰੀਆਂ ਹਨਾ, ਵੀ ਆਪਾਂ ਬੈਠ ਕੇ ਕੋਈ ਗੱਲਾਂ ਬਾਤਾਂ ਹੀ ਮਾਰੀਆਂ। ਤੇ ਉਹ ਵੀ ਉੱਥੇ ਬਾਹਰ ਹੀ ਕੰਮ ਕਰਨ ਲੱਗ ਗਈਆਂ। ਪਹਿਲਾਂ ਉਹਨਾਂ ਨੇ ਪਾਥੀਆਂ ਸਾਰੀਆਂ ਥੱਲੀਆਂ ਤੇ ਥੱਲ ਮੈਂ ਤਾਂ ਥੋੜ੍ਹੀਆਂ ਹੀ ਥੱਲੀਆਂ ਸੀ ਐਵੇਂ ਕਵਾਂ ਵੀਡੀਓ ਦੇ ਵਿੱਚ, ਕਿਉਂਕਿ ਫਿਰ ਹਨਾ ਐਂ ਚੰਗਾ ਨਹੀਂ ਲੱਗਦਾ ਹੈਗਾ। ਉਹਨਾਂ ਨਾਲ ਆਪਾਂ ਗੱਲ ਕਰੀ ਸੀ ਵੀ ਤੁਸੀਂ ਹੀ ਪੱਥਣਾ, ਤੁਸੀਂ ਹੀ ਸਾਰਾ ਕੁਝ ਕਰਨਾ। ਉਹ ਤਾਂ ਮੈਂ ਉੱਦਾਂ ਹੀ ਇੱਕ ਟਰਾਈ ਜੀ ਮਾਰ ਕੇ ਦੇਖੀ ਸੀ, ਪਾਥੀਆਂ ਥੱਲਣ ਵਾਲੀਆਂ ਹੋ ਗਈਆਂ ਹਨਾ। ਤੇ ਮੈਂ ਉਹ ਬੈਠੀ ਬੈਠੀ ਨੇ ਵੀਡੀਓ ਦੇ ਵਿੱਚ ਥੋੜ੍ਹੀਆਂ ਥੱਲਦੀਆਂ। ਹੁਣ ਇਹ ਬਣਾ ਤੁਸੀਂ ਕਹਦੇ ਹੋ ਵੀਡੀਓ ਬਣਾਉਣ ਦੀ ਮਾਰੀ ਥੱਲਦੀ ਸੀ, ਮੈਂ ਤਾਂ ਸਾਰਾ ਕੰਮ ਆਪ ਕਰ ਲੈਂਦੀ ਹੁੰਦੀ ਹਾਂ ਹੱਥੀਂ। ਤੇ ਇਸ ਵਾਰ ਥੋੜ੍ਹਾ ਜਿਹਾ ਤਬੀਅਤ ਖਰਾਬ ਹੋਣ ਦੇ ਕਾਰਨ ਮੈਨੂੰ ਕੰਮ ਤੇ ਲਾਉਣੀਆਂ ਪਈਆਂ ਦੋ ਆਂਟੀਆਂ ਕਹਿ ਸਕਦੇ ਹਾਂ ਆਪਾਂ ਹਨਾ, ਮੈਂ ਉਹਨਾਂ ਨੂੰ ਵੈਸੇ ਬੇਬੇ ਕਹਿ ਕੇ ਬੁਲਾਉਂਦੀ ਹਾਂ ਤੇ ਬਹੁਤ ਵਧੀਆ ਨੇ, ਸਿਆਣੀਆਂ ਨੇ। ਇਸ ਵਾਰ ਇੱਕ ਨਵੀਂ ਸੀ, ਪਿਛਲੀ ਵਾਰੀ ਜਦੋਂ ਆਈਆਂ ਸੀ ਉਹ ਦੋਨੋਂ, ਉਹ ਨਹੀਂ ਜਿਹੜੀ ਪਿਛਲੀ ਵਾਰੀ ਇੱਕ ਬੇਬੇ ਨਾਲ ਆਈ ਸੀ ਉਹ ਨਹੀਂ ਸੀਗੀ, ਹੁਣ ਇਸ ਵਾਰ ਉਹ ਬਿਮਾਰ ਸੀਗੀ। ਤੇ ਉਹਨਾਂ ਨੇ ਵੀਡੀਓ ਵੀ ਬਣਵਾਈ ਆ, ਬਹੁਤ ਖੁਸ਼ ਹੋ ਗਈਆਂ ਹਨਾ, ਕਹਿੰਦੀਆਂ ਬਹੁਤ ਵਧੀਆ ਕੰਮ ਆ ਧੀਏ ਹਨਾ, ਕਰਨਾ ਚਾਹੀਦਾ, ਚਲੋ ਦੁਨੀਆ ਦੇ ਵਿੱਚ ਦੁਨੀਆ ਦੇ ਨਾਲ ਵਿਚਰਨਾ ਚਾਹੀਦਾ ਹਨਾ। ਤੇ ਮੈਨੂੰ ਬਹੁਤ ਵਧੀਆ ਹਨਾ, ਬਹੁਤ ਵਧੀਆ ਲੱਗਿਆ ਮੈਂ ਕਹਾਂ ਬੇਬਿਆਂ ਦਾ ਸੁਭਾਅ। ਇਸ ਵਾਰ ਉਹ ਨਵੀਆਂ ਆਈਆਂ ਨੇ ਹਨਾ। ਤੇ ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਮੈਂ ਤੁਹਾਨੂੰ ਦੱਸਤਾ ਵੀ ਆਪਾਂ ਸਵੇਰ ਤੋਂ ਵਲੌਗ ਨਹੀਂ ਸ਼ੁਰੂ ਕੀਤਾ। ਸਵੇਰ ਦੀ ਮੈਂ ਪਹਿਲਾਂ ਕੱਪੜੇ, ਪਹਿਲਾਂ ਬੱਚੇ ਸਕੂਲ ਤੋਰੇ, ਫਿਰ ਉਸ ਤੋਂ ਬਾਅਦ ਮੈਂ ਮਸ਼ੀਨ ਲਾਈ, ਫਿਰ ਮਸ਼ੀਨ ਲਾਉਣ ਤੋਂ ਬਾਅਦ ਸਾਰੇ ਕੱਪੜੇ ਧੋ ਕੇ ਫਿਰ ਮੈਂ ਆ ਕੇ ਸਾਰੇ ਭਾਂਡੇ ਸਮੇਟੇ ਸਾਰੇ। ਹਾਲੇ ਬਹੁਤ ਜ਼ਿਆਦਾ ਭਾਂਡੇ ਹੋ ਜਾਂਦੇ ਆ ਤੁਹਾਨੂੰ ਪਤਾ ਸਰਦੀਆਂ ਕਰਕੇ ਹਨਾ, ਚਾਹ ਪਾਣੀ ਵਾਲੇ, ਸਬਜ਼ੀ ਵਾਲੇ। ਹੁਣ ਵੀ ਹਾਲੇ ਮੈਂ ਸਬਜ਼ੀ ਬਣਾਉਣੀ ਆ ਤੇ ਹਾਲੇ ਤੱਕ ਪਏ ਨੇ, ਤੇ ਮੈਂ ਇਹ ਚੱਕਣੇ ਨੇ, ਚਿਣਨੇ ਨੇ, ਗਿੱਲੇ ਹੁੰਦੇ ਫਿਰ ਸੁੱਕਦੇ ਨਹੀਂ ਹੈਗੇ। ਤੇ ਨਾਲੇ ਮੈਂ ਫ੍ਰੀ ਵੀ ਨਹੀਂ ਸੀਗੀ, ਐਵੇਂ ਕਹਾਂ ਵੀ ਮੈਂ ਫ੍ਰੀ ਸੀਗੀ, ਮੈਂ ਫ੍ਰੀ ਨਹੀਂ ਸੀਗੀ। ਤੇ ਫਿਰ ਉਸ ਤੋਂ ਬਾਅਦ ਮੈਂ ਸਾਰੇ ਘਰ ਦੇ ਵਿੱਚ ਝਾੜੂ ਪੋਚਾ ਇੰਨਾ ਵਧੀਆ ਵਧੀਆ ਲਾਇਆ ਤੇ ਹਨਾ ਤੁਸੀਂ ਦੇਖ ਸਕਦੇ ਹੋ ਸਾਰਾ ਘਰ ਚਮਕਾਤਾ ਮੈਂ ਪੋਚੇ ਲਾ ਲਾ ਕੇ। ਤੁਹਾਨੂੰ ਬੈਕ ਆਹ ਦੇਖੋ, ਲੱਗਦਾ ਨਾ ਅੱਜ ਸਾਫ਼ ਸਾਫ਼, ਇੱਕਦਮ ਸਾਫ਼ ਸਾਫ਼। ਪੋਚੇ ਲਾਏ ਤੇ ਤਾਂ ਮੈਨੂੰ ਐਂ ਲੱਗਣ ਲੱਗ ਜਾਂਦਾ ਵੀ ਹੌਲਾ ਜਿਹਾ ਹੋ ਗਿਆ ਹਨਾ ਬਹੁਤ, ਵੀ ਪਹਿਲਾਂ ਤਾਂ ਮੈਨੂੰ ਐਂ ਲੱਗੂ ਵੀ ਭਾਰਾ ਭਾਰਾ ਲੱਗਦਾ, ਬਹੁਤ ਜ਼ਿਆਦਾ ਵਧੀਆ ਨਹੀਂ ਲੱਗਦਾ ਹੈਗਾ। ਤੇ ਹਾਲੇ ਵੀ ਝਾੜੂ ਪੋਚਾ ਹੀ ਹੋਇਆ, ਐਵੇਂ ਕਹਾਂ ਡਸਟਿੰਗ ਨਹੀਂ ਹੋਈ ਹੈਗੀ ਵੀ ਤਾਕੀਆਂ ਦਰਵਾਜ਼ਿਆਂ ਤੇ ਆਪਾਂ ਕਿਤੇ ਵੀ ਕੱਪੜਾ ਫੇਰਤਾ ਹੋਵੇ ਉਹ ਨਹੀਂ ਫੇਰਿਆ ਗਿਆ, ਝਾੜੂ ਪੋਚਾ ਹੀ ਹੋਇਆ ਕਿਉਂਕਿ ਦਿਨ ਬਹੁਤ ਛੋਟੇ ਆ। ਕਿਉਂਕਿ ਤੁਹਾਨੂੰ ਪਤਾ ਵੀ ਦਿਨ ਬਹੁਤ ਜ਼ਿਆਦਾ ਛੋਟੇ ਆ ਹਨਾ, ਚਾਰ ਤਾਂ ਵੱਜ ਗਏ ਦੇਖ ਲਓ, ਜੁਝਾਰ ਆਉਣ ਵਾਲਾ ਹੋ ਗਿਆ। ਤੇ ਹੁਣ ਮੈਂ ਚਾਹ ਵੀ ਰੱਖ ਲਵਾਂ ਤੇ ਨਾਲ ਦੀ ਨਾਲ ਆਪਾਂ ਚਾਹ ਵੀ ਬਣਾ ਲਈਏ, ਕਿਉਂਕਿ ਇੱਕ ਵਜੇ ਦੀ ਥੋੜ੍ਹੀ ਜਿਹੀ ਚਾਹ ਪੀਤੀ ਹੋਈ ਆ ਤੇ ਫਿਰ ਅਸੀਂ ਕੰਮ ਲੱਗੇ ਰਹੇ, ਚਾਹ ਨਹੀਂ ਬਣਾ ਕੇ ਪੀਤੀ ਗਈ। ਭੁੱਖ ਲੱਗੀ ਆਈ ਹੁਣ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਐ ਐਵੇਂ ਕਵਾਂ। ਤੇ ਪਲੀਜ਼ ਤੁਸੀਂ ਚੈਨਲ ਤੇ ਨਵੇਂ ਹੋ ਨਾ, ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਤੇ ਐਂਡ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਐਂਡ ਸ਼ੇਅਰ ਕਰ ਦਿਓ। ਤੇ ਅੱਜ ਮੈਂ ਤੁਹਾਡੇ ਨਾਲ ਕੰਮ ਤਾਂ ਸ਼ਾਇਦ ਘੱਟ ਹੀ ਸ਼ੇਅਰ ਕਰਾਂ। ਤੇ ਇੱਕ ਮੈਨੂੰ ਰਿਕੁਐਸਟ ਆਈ ਸੀਗੀ ਕਲੀਨਿੰਗ ਦੀ ਵੀਡੀਓ, ਕੋਈ ਨਾ ਉਹ ਵੀ ਬਣਾ ਦਾਂਗੇ। ਕਲੀਨਿੰਗ ਕਲੀਨਿੰਗ ਕਰਨੀ ਬਹੁਤ ਔਖੀ ਹੈ ਠੰਡ ਦੇ ਵਿੱਚ, ਤੇ ਜਿੰਨੀ ਕੁ ਕਰਦੇ ਆ ਫਿਰ ਉਹ ਕੈਮਰੇ ਤੋਂ ਬਿਨਾਂ ਹਨਾ ਬਹੁਤ ਔਖਾ। ਤੇ ਹਾਂਜੀ, ਮੈਂ ਗੱਲ ਕਰਦੀ ਸੀ ਕਲੀਨਿੰਗ ਦੀ, ਕਲੀਨਿੰਗ ਦੀ ਵੀਡੀਓ ਬਣਾ ਲਾਂਗੇ, ਕੋਈ ਗੱਲ ਨਹੀਂ, ਬਹੁਤ ਜ਼ਿਆਦਾ ਠੰਡ ਆ ਹਨਾ। ਤੇ ਅੱਜ ਮੈਂ ਪੋਚੇ ਲਾਏ ਆ ਬਹੁਤ, ਮੈਨੂੰ ਪਤਾ ਵੀ ਮੈਂ ਗਰਮ ਪਾਣੀ ਨਾ ਕਰ ਕਰਕੇ ਪੋਚੇ ਲਾਏ, ਬਹੁਤ ਜ਼ਿਆਦਾ ਠੰਡ ਆ ਤੇ ਨਾ ਲਾਈਏ ਤਾਂ ਘਰ ਨਹੀਂ ਵਧੀਆ ਲੱਗਦਾ ਹਨਾ, ਤੇ ਉਹਦੇ ਕਰਕੇ ਵੀਡੀਓ ਨਹੀਂ ਬਣਦੀ ਗੀ। ਤੇ ਇੱਕ ਆਈ ਸੀ ਰਿਕੁਐਸਟ ਮਿਲਕਿੰਗ ਦੀ ਵੀਡੀਓ ਦੀ, ਮਿਲਕਿੰਗ ਕਰ ਦੂੰਗੀ, ਚਲੋ ਕੋਈ ਗੱਲ ਨਹੀਂ। ਮੱਝ ਮੇਰੇ ਕੋਲ ਖੜਦੀ ਨਹੀਂ, ਗਾਂ ਦੀ ਪਤਾ ਨਹੀਂ ਧਾਰ ਹੁਣ ਇਹ ਇਹਨਾਂ ਨੇ ਗਾਂ ਛੱਡਣੀ ਆ, ਸਾਡੀ ਗਾਂ ਜਿਹੜੀ ਆ ਸੂਣ ਵਾਲੀ ਆ ਹਨਾ, ਪਤਾ ਨਹੀਂ ਛੱਡਤੀ ਤੇ ਪਤਾ ਨਹੀਂ ਛੱਡਣੀ ਆ, ਕਿਉਂਕਿ ਸ਼ਾਮ ਦੇ ਟਾਈਮ ਜੁਝਾਰ ਦੇ ਪੇਪਰ ਚੱਲਦੇ, ਮੈਂ ਅੰਦਰ ਹੀ ਹੁੰਦੀ ਸੀ, ਜੁਝਾਰ ਨੂੰ ਪੜ੍ਹਾਉਂਦੀ ਹੁੰਦੀ ਸੀ। ਹੁਣ ਮੈਨੂੰ ਨਹੀਂ ਪਤਾ ਵੀ ਇਹ ਗਾਂ ਦੀ ਧਾਰ ਚੋਂਦੇ ਸੀ ਜਾਂ ਨਹੀਂ ਚੋਂਦੇ ਸੀ, ਕਿਉਂਕਿ ਮੈਂ ਐਨੀ ਦਖਲ ਅੰਦਾਜ਼ੀ ਨਹੀਂ ਕਦੇ ਵੀ ਕਿਸੇ ਦੇ ਕੰਮ 'ਚ ਕਰੀ ਹੈਗੀ ਹਨਾ, ਵੀ ਤੁਸੀਂ ਕੀ ਕਰਦੇ ਹੋ ਕੀ ਨਹੀਂ ਕਰਦੇ ਨਹੀਂ ਕਰਦੇ। ਤੇ ਇੱਕ ਮੇਰੀ ਭੈਣ ਬਾਰ-ਬਾਰ ਕਮੈਂਟ ਕਰਕੇ ਪੁੱਛਦੇ ਆ, ਉਹਨਾਂ ਦਾ ਕਮੈਂਟਸ ਇਹ ਹੁੰਦਾ ਆ, ਤੁਹਾਡਾ ਵੱਡਾ ਬੇਟਾ ਆ ਜਿਹੜਾ ਉਹ ਵੱਡਾ ਆ ਜਾਂ ਛੋਟਾ ਆ, ਵੀ ਮਤਲਬ ਤਾਂ ਕਿੰਨੇ ਬੱਚੇ ਨੇ? ਮੇਰੇ ਦੋ ਬੱਚੇ ਨੇ, ਦੋਨੋਂ ਬੇਟੇ ਆ, ਤੇ ਇੱਕ ਜੁਝਾਰ ਛੋਟਾ ਆ, ਉਹਨੂੰ ਤੁਸੀਂ ਜਾਣਦੇ ਹੋ ਸਾਰੇ ਜਾਣੇ ਹਨਾ। ਤੇ ਵੱਡਾ ਬੇਟਾ ਵੱਡਾ ਆ, ਉਹ ਜੁਝਾਰ ਤੋਂ ਕਾਫੀ ਵੱਡਾ ਆ, ਐਵੇਂ ਕਵਾਂ ਇਹਨਾਂ ਦਾ ਮੇਰੇ ਬੱਚਿਆਂ ਦਾ ਕਾਫੀ ਸਾਰਾ ਗੈਪ ਆ ਹਨਾ ਵਿੱਚ, ਏਜ ਦੇ ਵਿੱਚ ਗੈਪ ਆ। ਤੇ ਕਿਉਂ ਗੈਪ ਆ, ਕੋਈ ਗੱਲ ਨਹੀਂ, ਹੋ ਹੀ ਜਾਂਦਾ, ਬੱਚੇ ਹਨਾ ਵੱਡੇ ਛੋਟੇ ਹੁੰਦੇ ਹੀ ਆ। ਤੇ ਜੁਝਾਰ ਤੋਂ ਵੱਡਾ ਆ ਵੱਡਾ ਬੇਟਾ, ਤੇ ਉਹ ਸਟੱਡੀ ਕਰਦਾ ਆ। ਉਹ ਜਦੋਂ ਘਰੇ ਹੁੰਦਾ ਕਦੇ ਹੀ ਵੀਡੀਓ ਦੇ ਵਿੱਚ ਆ ਜਾਵੇ ਜਾਂ ਮੈਂ ਕੈਮਰਾ ਚੱਕਿਆ ਹੋਵੇ ਉਹ ਕੈਮਰੇ ਦੇ ਵਿੱਚ ਆ ਗਿਆ, ਕੋਈ ਗੱਲ ਨਹੀਂ, ਤੇ ਫਿਰ ਉਹ ਇੱਦਾਂ ਕੁਛ ਨਹੀਂ ਕਹਿੰਦਾ। ਤੇ ਉੱਦਾਂ ਨਹੀਂ ਉਹਨੂੰ ਇੱਦਾਂ ਜਿੱਦਾਂ ਹੁਣ ਸਾਰੇ ਜਾਣੇ ਆਪਾਂ ਜੁਝਾਰ ਵੀਡੀਓ 'ਚ ਆ ਜਾਂਦਾ, ਇੱਦਾਂ ਉਹਨੂੰ ਵੀਡੀਓ 'ਚ ਆਉਣਾ ਵਧੀਆ ਨਹੀਂ ਲੱਗਦਾ। ਚਲੋ ਕੋਈ ਗੱਲ ਨਹੀਂ ਹਨਾ, ਜਦੋਂ ਮਨ ਕਰੂਗਾ ਤੇ ਉਹ ਵੀ ਵੀਡੀਓ 'ਚ ਆ ਜਾਊਗਾ। ਉਹ ਸਟੱਡੀ ਕਰਦਾ ਆ, ਉਹ ਘਰੇ ਨਹੀਂ ਹੁੰਦਾ ਹੈਗਾ, ਤਾਂ ਕਰਕੇ ਉਹ ਵੀਡੀਓ ਦੇ ਵਿੱਚ ਨਹੀਂ ਆਉਂਦਾ ਹੈਗਾ। ਠੀਕ ਆ ਜੀ, ਮਾਰਨਿੰਗ ਟਾਈਮ ਚਲੇ ਜਾਂਦਾ ਆ ਤੇ ਫਿਰ ਸ਼ਾਮ ਨੂੰ, ਦੇਰ ਸ਼ਾਮ ਨੂੰ ਘਰੇ ਆਉਂਦਾ ਆ। ਉਹ ਸਟੱਡੀ ਕਰਦਾ, ਘਰੇ ਨਹੀਂ ਹੁੰਦਾ ਹੈਗਾ। ਠੀਕ ਆ ਜੀ।
ਮੈਨੂੰ ਲੱਗਦਾ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਤੇ ਹੋਰ ਸੁਣਾਓ ਤੁਸੀਂ? ਸਵਾ ਦੇ ਦਿਨ ਚੱਲਦੇ ਆ, ਬਹੁਤ ਜ਼ਿਆਦਾ ਠੰਡ ਆ। ਬੰਦੇ ਬੇਸ਼ੱਕ ਦੀ ਆ ਦਿਨ ਭੁੱਲ ਜਾਣ, ਪਰ ਰੱਬ ਨਹੀਂ ਭੁੱਲਦਾ। ਬਹੁਤ ਜ਼ਿਆਦਾ ਧੁੰਦ ਪੈਣੀ ਸ਼ੁਰੂ ਹੋ ਗਈ ਆ। ਦੇਖ ਲਓ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ, ਜਿਹੜਾ ਦੋ ਦਿਨ ਦੇ ਵਿੱਚ ਵਿੱਚ ਹੀ ਮੌਸਮ ਨੇ ਚੇਂਜ ਲਿਆਂਦਾ। ਦੇਖ ਲਓ ਇੰਨੀ ਜ਼ਿਆਦਾ ਧੁੱਪ ਪੈਂਦੀ ਸੀ ਤੇ ਇੰਨੀ ਜ਼ਿਆਦਾ ਧੁੰਦ ਪੈਣੀ ਸ਼ੁਰੂ ਹੋ ਗਈ। ਤੇ ਵੱਧ ਤੋਂ ਵੱਧ ਜਿੰਨਾ ਹੋ ਹੋ ਸਕੇ ਵੀ ਆਪਾਂ ਰੱਬ ਨੂੰ ਧਿਆਈਏ। ਬਾਕੀ ਸਾਰੇ ਇਹ ਬਾਕੀ ਚੱਲੀ ਜਾਂਦੇ ਆ ਹਨਾ, ਜੋ ਵੀ ਕੰਮ ਆ ਹਨਾ। ਇਹ ਤਾਂ ਨਹੀਂ ਕਹਿ ਸਕਦੇ ਵੀ ਆਪਾਂ ਕੰਮਾਂ ਤੋਂ ਛੁੱਟੀ ਲੈ ਲਾਂਗੇ, ਇਹ ਨਹੀਂ ਲਈ ਜਾਂਦੀ। ਬੱਚਿਆਂ ਨੂੰ ਸਕੂਲ ਤੋਂ ਛੁੱਟੀ ਮਿਲ ਜਾਣੀ ਆ, ਫਿਰ ਵੀ ਰੋਟੀ ਪਾਣੀ ਤਾਂ ਬਣਾਉਣਾ, ਸਾਰਾ ਕੰਮ ਕਰਨਾ ਪੈਂਦਾ ਹਨਾ। ਤੇ ਬਟ ਰੱਬ ਨੂੰ ਯਾਦ ਕਰਨਾ ਵੀ ਬਹੁਤ ਜ਼ਰੂਰੀ ਆ। ਟਾਈਮ ਚੋਂ ਟਾਈਮ ਕੱਢ ਕੇ ਰੱਬ ਨੂੰ ਯਾਦ ਕਰਿਆ ਕਰੋ, ਤੇ ਮੈਂ ਵੀ ਕਰਦੀ ਹੁੰਦੀ ਆ, ਠੀਕ ਹੈ ਜੀ, ਤੁਸੀਂ ਵੀ ਕਰਿਆ ਕਰੋ। ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਇਹਨਾਂ ਦਿਨਾਂ ਦੇ ਵਿੱਚ ਤਾਂ ਜ਼ਰੂਰ ਵਾਹਿਗੁਰੂ ਦਾ ਹਨਾ, ਆਪਣੀ ਖਾਤਰ। ਮੈਂ ਅੱਜ ਸਵੇਰੇ ਵੀ ਜਿਹਾਰ ਨੂੰ ਦੱਸਦੀ ਪਈ ਸੀ, ਜਿਹਾਰ ਉਹਨਾਂ ਦੇ ਸਕੂਲੇ ਵੀ ਦੱਸਦੇ ਆ ਨਾ, ਮੰਮਾ ਆਪਾਂ ਰਜਾਈਆਂ ਦੇ ਵਿੱਚ ਤਾਂ ਬੈਠੇ ਆ ਜੇ ਆਪਣੇ ਕਰਕੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਬੈਠੇ ਸੀਗੇ, ਆਪਣੇ ਕਰਕੇ ਬੈਠੇ ਸੀ, ਆਪਾਂ ਤਾਂ ਰਜਾਈਆਂ ਵਿੱਚ ਬੈਠੇ ਆ। ਦੇਖ ਲਓ ਤੁਸੀਂ, ਬੱਚਿਆਂ ਨੂੰ ਸਾਰਾ ਕੁਝ ਪਤਾ, ਸਕੂਲੇ ਦੱਸਦੇ ਆ। ਹੂੰ ਹਾਏ ਯਾਰ ਨੇ ਕਿੰਨੀ ਵਰਦੀ ਲਾ ਕੇ ਢੇਰ ਸੁੱਟਿਆ, ਪੁੱਠੀਆਂ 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 ਪੈਂਟਾਂ। ਕੀ ਕਰਦਾ ਲੱਗ ਗਿਆ ਦੇਖ ਲਓ ਫੇਰ ਗੁੰਦਾ। ਹਾਏ ਹਾਏ ਕਾਗਜ਼ ਪਾੜ ਪਾੜ ਵੀ ਸੁੱਟ ਤੇ। ਯਾਰ ਨਾ ਪੁੱਤ ਐਂ ਕਾਹਨੂੰ ਕਰਦਾ ਹੁੰਨਾ ਹੈ? ਨਹੀਂ ਇੰਨੀ ਠੰਡ ਆ, ਮੇਰੇ ਤੇ ਤਰਸ ਕਰ ਲਓ ਵੀ ਮੈਂ ਦੋ ਦਿਨ ਝਾੜੂ ਪੋਚਾ ਨਹੀਂ ਕਰੂੰਗੀ ਹੈ।
ਕੱਲ ਨੂੰ ਜੇ ਜਿੰਨਾ ਖਲਾਰਾ ਪਾਇਆ ਇਹੀ ਸਮੇਟੂ।
ਹਾਂ ਹੁਣ ਯਾਰ ਨੂੰ ਛੁੱਟੀਆਂ ਨੇ, ਯਾਰ ਕੰਮ ਕਰਿਆ ਕਰੋ।
ਹਾਂ,
ਇਹਨਾਂ ਦੇ ਉਹ ਕਿਹਾ ਉਹਨਾਂ ਨੇ ਸਰਾਂ ਨੇ ਕੀ ਕਰਨਾ ਯਾਰ, ਕਿਹਾ ਸਿਮਰਨ ਕਰਨ ਨੂੰ, ਕੀ ਕਹਿੰਦੇ ਪਾਠ ਕਰਿਆ ਕਰੋ।
ਕੁਛ ਕਿਹਾ ਤੇ
ਪਾਠ ਕਰਨਾ, ਘਰ ਦਾ ਕੰਮ ਕਰਾਉਣਾ, ਹਰਾ ਵਢਾਉਣਾ,
ਟੋਪੀ ਲੈ ਲੈ ਕੇ ਤੁਹਾਡੇ ਵਾਲਾਂ ਦਾ ਕੀ ਬਣ ਗਿਆ, ਸੱਚੀ ਪੱਗ ਬੰਨਿਆ ਕਰੋ।
ਪੱਗ ਬੰਨਿਆ ਕਰਾਂਗੇ ਜੀ।
ਕਾਹ ਉਹ ਪਹਿਲਾਂ ਹੀ ਬਥੇਰੇ ਜੁੜੇ ਪਏ ਨੇ ਸਿਰ 'ਚ ਵਾਲ, ਹੋਰ ਥੱਲੇ ਨੂੰ ਕਰੀ ਜਾਂਦੇ ਨੇ।
ਬਹੁਤ ਬਹੁਤ ਆ ਰਹੇ।
ਯਾਰ ਹਟ ਜਾ, ਬਣਾਉਂਦਾ ਕੀ ਆ ਇਹ?
ਕੀ ਆ ਮੈਂ ਬਾਤ ਦੱਸੂਗਾ ਮੈਂ।
ਬਣਾ ਕੇ ਦੱਸੂਗਾ ਤਾਂ ਮੈਨੂੰ ਦੱਸ ਤਾਂ, ਤਾਂ ਕਾਗਜ਼ ਫਾੜੀ ਜਾਂਦਾ ਬੈਠਾ।
ਇਹ ਕਾਗਜ਼ ਤੋਂ ਲਿਆਇਆ।
ਦਰਵਾਜ਼ਾ ਬੰਦ ਕਰ ਲੈ, ਕਮਰਾ ਬਹੁਤ ਠੰਡਾ, ਮੈਂ ਤਾਂ ਬਾਹਰੋਂ ਕੱਪੜੇ
ਨਿਕਲਾ ਨਹੀਂ ਸੀ ਪੀੜੇ ਦੀ ਲਿਖਿਆ ਥਾ।
ਹੈ ਅੱਛਾ ਉਹ ਉੱਥੋਂ ਕੱਢ ਲਿਆ ਹੈ।
ਹੁਣ ਇਹਨੂੰ ਨਾ ਕਲਰ ਕਰਦੀ।
ਦੂਆ ਕੋਟ ਆ ਤਾਂ ਸੁੱਕ ਗਏ।
ਇੱਕ ਹਫ਼ਤਾ ਤਾਂ ਹੁਣ ਇਹੋ ਜਿਹਾ ਹੀ ਰਹਿਣਾ, ਇੱਕ ਹਫ਼ਤਾ ਤਾਂ ਇਹੋ ਜਿਹਾ ਹੀ ਰਹੂ।
ਸਵਾ ਦੇ ਦਿਨ।
ਹਮ, ਮੀਂਹ ਪੈ ਜਾਵੇ ਵਧੀਆ।
ਹੂੰ ਇਹਦੀ ਆ ਇੰਨੀ ਕੁ ਬਾਂਹ ਗਿੱਲੀ ਰਹਿ ਗਈ, ਇਹ ਕਿਵੇਂ ਸੁੱਕੂਗੀ?
ਬਸ ਇੱਕ ਨੇ ਕੁਰਸੀ ਤੇ ਰੱਖ ਦੋ,
ਪਟਕੀ ਤੁਹਾਨੂੰ ਚਾਹੀਦੀ ਹੈ? ਇਹ ਤਾਂ ਬਾਹਰ ਰਹਿਣ ਦਾ, ਲੈ ਜਾ ਇਹਨੂੰ ਅੰਦਰ ਰੱਖ ਲਾ।
ਅੰਦਰ ਹੀ ਰੱਖ ਦੋ ਕੁਰਸੀ। ਤਾਂ ਡੰਗਰ ਸਾਂਭਣਾ,
ਪਸ਼ੂਆਂ ਦਾ ਕੰਮ ਸਰਦੀਆਂ ਦੇ ਵਿੱਚ ਬਹੁਤ ਔਖਾ, ਪੂਰੀ ਗਰਮੀ ਦੇ ਵਿੱਚ ਤੇ ਸਰਦੀ ਦੇ ਵਿੱਚ ਬਾਹਲਾ ਔਖਾ ਭਾਈ।
ਜੇ ਬੰਦਾ ਨਹਾ ਲਿਆ ਤਾਂ ਵੀ ਔਖਾ, ਜੇ ਨਾ ਨਹਾਤਾ ਤਾਂ ਵੀ।
ਜੇ ਐਂ ਕਰਿਆ ਕਰੋ, ਤੂੜੀ ਕੱਢ ਕੇ ਨਹਾ ਲਿਆ ਕਰੋ। ਹੂੰ
ਹਾਂ, ਤੇ ਗੁੱਤੇ ਗਿਰ ਗਈ।
ਜੇ ਢੇਗ ਉੱਤੇ ਗਿਰ ਜਾਵੇ ਫਿਰ ਕਿਸੇ ਦੇ ਘਰੇ ਜਾ ਕੇ ਖੜ ਜਾਵੇ, ਉੱਕਣੇ ਲਿਬੜੇ ਤਿੱਬੜੇ ਅਗਲੇ ਦੇ ਅੰਦਰ ਪੋਚੇ ਪਾਚੇ ਲੱਗੇ ਹੋਣ। ਹੈ ਜੇ ਮੇਰੇ ਵਰਗਾ ਪਿੱਠ ਕਰਕੇ ਦੇਖਦਾ ਵੀ ਆ ਮੇਰੇ ਪਿੱਛੇ ਕੌਣ ਬੋਲਦਾ, ਜਦ ਦੇਖਿਆ ਤੂੜੀ ਦਾ ਕੁੱਪ ਖੜਾ ਮੇਰੇ ਪਿੱਛੇ।
ਆਏ ਫੇਰ ਮਾਰ ਲਿਆ, ਅੱਧਾ
ਆਏ ਐਸੇ ਮੈਂ ਤਾਂ ਜਦੇ ਰੌਲਾ ਚੱਕਦਾ, ਮੈਂ ਕਿਹਾ ਇਹ ਮੇਰੇ ਝਾੜੂ ਪੋਚਾ ਕਰਿਆ ਹੋਇਆ, ਤੂੰ ਮੇਰੇ ਇੱਥੇ ਕਿੱਥੇ ਖੜੀ ਆ?
ਅੱਧਾ ਟੋਕਰਾ ਤੇ ਉਹਦੇ ਘਰੇ
ਤੇ ਮੇਰੇ ਉੱਤੇ ਢੇਗ ਗਿਰ ਗਈ, ਜਾਂ ਢੇਗ ਗਿਰ ਗਈ, ਢੇਗ ਇੱਥੇ ਤਾਂ ਨਹੀਂ ਗੀ ਸਾਡੇ ਘਰੇ, ਤੂੜੀ ਆ ਤੇਰੇ ਘਰੇ ਹੈ। ਮਿੱਠੀ ਜਦੇ ਭੱਜ ਜੋ ਗੁਆਂਢੀਆਂ ਦੇ ਘਰ ਨੂੰ, ਹੈਂ ਮੇਰੇ ਉੱਤੇ ਢੇਗ ਗਿਰ ਗਈ। ਮਿੱਠੀ ਓਏ ਬਸ ਕਰ, ਤੂੜੀ ਕੱਢ ਕੇ ਨਹਾ ਲਿਆ ਕਰ।
ਹੈ। ਠੀਕ ਹੈ।
ਹੈ ਹੈ ਮਿੱਠੀ, ਮਿੱਠੀ ਕੀ ਹੋ ਗਿਆ?
ਓਏ
ਮਿੱਠੀ ਦੇ ਦੀ ਵੀ ਤੂੜੀ ਪਾਤੀ, ਟੋਕਾ ਪਾਇਆ ਨਹੀਂ ਹੈਗਾ। ਹੈ ਮਿੱਠੂ ਏ, ਪਰੀ ਓਏ, ਕਾਕੇ ਓਏ, ਕਾਕੇ ਕਾਕੇ ਵੀਡੀਓ ਪਾਉਣੀ ਆ ਕਾਕੇ ਦਾ। ਹੁਣ ਉੱਧਰ ਝਾਕ ਆ, ਹੁਣ ਇਹਨੂੰ ਵੀਡੀਓ ਵੀਡੀਓ ਦਾ ਕੋਈ ਨਹੀਂ ਹੈਗਾ, ਕੋਈ ਮਤਲਬ ਨਹੀਂ ਇਹਨੂੰ ਵੀਡੀਓ ਤੱਕ ਹੈ ਹੈਗਾ। ਹੁਣ ਇਹਨੂੰ ਉੱਧਰ ਟੋਕਰੇ ਤੱਕ ਮਤਲਬ।
ਦਾਣਾ ਖਾਣਾ
ਦਾਣਾ ਖਾਣਾ ਇਹਨੇ, ਦਾਣਾ। ਹਾਂ ਇਹ ਗੱਲਾਂ ਇੱਧਰ ਵੀ ਸੁਣਦੀ ਆ, ਅੱਖ ਤਾਂ ਟੇਢੀ ਅੱਖ ਨਾਲ ਤਾਂ ਇੱਧਰ ਵੀ ਦੇਖਦੀ ਆ ਪਰੀ।
ਇਹ ਵੀ ਬਣਾ ਜਾਂਦਾ ਨਹੀਂ,
ਦੇਖਣ ਦੇਖਣ ਵਾਲੀ ਆ। ਹਾਏ ਆ ਤਾਂ ਗੋਹਾ ਹੀ ਕਰੀ ਜਾਂਦੀ ਆ।
ਆਪਣੀ ਲਾਡੋ ਬੈਠ ਗਈ।
ਲੁਸ਼ਨੀ ਭਾਈ ਇਹ ਤਾਂ ਮੈਨੂੰ ਭਰ ਦੋਗੀ, ਮੈਂ ਤਾਂ ਕੰਮ ਕਰਨਾ, ਮੈਂ ਤਾਂ ਕੰਮ ਕਰਨਾ।
ਰੁੱਕ
ਅੱਜ ਆਪਾਂ ਆਲੂ ਮਟਰਾਂ ਦੀ ਸਬਜ਼ੀ ਬਣਾਉਣੀ ਆ। ਗਾਜਰਾਂ, ਆਲੂ ਗਾਜਰਾਂ ਵੀ ਨੇ, ਕੀ ਹੁੰਦੀਆਂ ਨੇ ਗਾਜਰਾਂ, ਆਲੂ ਗਾਜਰਾਂ, ਗਾਜਰਾਂ ਵੀ ਨੇ, ਬਟ ਗਾਜਰਾਂ ਕੌਣ ਚੀਰੂਗਾ ਇੰਨੀ ਠੰਡ 'ਚ ਬੈਠ ਕੇ, ਹੱਥ ਸੁੰਨ ਹੋ ਜਾਣਗੇ, ਨਾਲੇ ਮੇਰੇ ਹੱਥਾਂ ਨੂੰ ਰੰਗ ਜਿਹਾ ਚੜ ਜਾਂਦਾ। ਹੱਥ ਦੇਖੋ ਕਿਹੋ ਜਿਹੇ ਹੋਏ ਪਏ।
ਤੇਰੀ ਬਣੀ ਜਾਂਦੀ ਲੈ
ਲਵੇੜਤਾ ਭਾਈ ਉਹਨੂੰ, ਲਵੇੜੋ ਨਾ। ਨਹੀਂ ਹੁਣ ਤੁਹਾਨੂੰ ਇੱਥੇ ਆਲੂ ਲੱਗਣੇ ਨੇ ਹੁਣ, ਹੈ ਕੱਪੜੇ ਤੁਸੀਂ ਹੋਰ ਪਾ ਲਿਓ ਅੰਦਰ ਜਾ ਕੇ, ਖਰਬੂਜੇ ਲੱਗਣੇ, ਖਰਬੂਜੇ ਲੱਗਣੇ ਤੁਹਾਨੂੰ।
ਖਰਬੂਜੇ।
ਠੰਡ ਲੱਗੀ ਜਾਂਦੀ ਆ। ਮੈਂ ਤਾਂ ਬਣਾਵਾਂ ਜਾ ਕੇ ਸਬਜ਼ੀ, ਆਲੂ ਪਿਆਜ਼ ਕੱਟਾਂ, ਲਸਣ ਮੈਂ ਛਿੱਲ ਕੇ ਰੱਖਿਆ ਹੋਇਆ।
ਕਿਹਨੂੰ ਕਿਹਨੂੰ ਪਸ਼ੂਆਂ ਦਾ ਕੰਮ ਸਿਆਲਾਂ 'ਚ ਨਹੀਂ ਵਧੀਆ ਲੱਗਦਾ, ਦੱਸਿਓ ਕਿਵੇਂ?
ਕਿਸੇ ਨੂੰ ਵੀ ਨਹੀਂ ਵਧੀਆ ਲੱਗਦਾ ਪਸ਼ੂਆਂ ਦਾ ਕੰਮ ਵੀ ਸਰਦੀਆਂ ਦੇ ਵਿੱਚ ਕੌਣ ਕਰਦਾ ਹਨਾ, ਕਿਹਨੂੰ ਵਧੀਆ ਲੱਗਦਾ? ਮੇਰੇ ਵਰਗੇ ਦਾ ਜੀ ਤਾਂ ਸਰਦਾ ਸਾਰ ਲੈਂਦਾ ਅਗਲਾ, ਹਨਾ ਬਈ। ਹੈਗੇ ਪਤੀ ਦੇਵ ਕਰ ਲੈਂਦੇ ਆ ਕੰਮ, ਆਪਾਂ ਜੇਬਾਂ 'ਚ ਹੱਥ ਪਾ ਕੇ ਘੁੰਮੀਦਾ। ਹੈਗੇ ਪਤੀ ਦੇਵ, ਪਤੀ ਪਰਮੇਸ਼ਵਰ,
ਨਾਈਸ ਪਤੀ।
ਨਾਈਸ ਪਤੀ, ਆਹੋ ਪਤੀ, ਇਹੋ ਜਿਹਾ ਪਤੀ ਸਭ ਨੂੰ ਮਿਲੇ ਹੈ। ਸਭ ਦੀ ਆਪੋ ਆਪਦੀ ਡਿਊਟੀ ਆ ਬਈ, ਸਭ ਨੇ ਆਪੋ ਆਪ ਦਾ ਕੰਮ ਕਰਨਾ। ਮੈਨੂੰ ਵੀ ਡਿਊਟੀ ਥੋੜ੍ਹੀ ਨਹੀਂ ਹੈਗੀ, ਥੋੜ੍ਹਾ ਜਿਹਾ ਕੰਮ ਨਹੀਂ ਹੈਗਾ, ਬਹੁਤ ਜ਼ਿਆਦਾ ਕੰਮ ਆ। ਆਲੂ ਕੱਟਣੇ ਆ, ਪਿਆਜ਼ ਕੱਟਣੇ ਆ, ਪੇਸਟ ਬਣਾਉਣਾ, ਤੜਕਾ ਲਾਉਣਾ, ਮਟਰ ਕੱਢ ਕੇ ਰੱਖੇ ਹੋਏ, ਰਾਤ ਕੱਢ ਲਏ ਸੀਗੇ ਆਪਾਂ ਨੇ ਮਟਰ। ਤੇ ਮਟਰ ਮੁਟਰ ਤਾਂ ਪਹਿਲਾਂ ਕੱਢ ਕੇ ਰੱਖਣੇ ਪੈਂਦੇ, ਜਿੱਦਾਂ ਹੁਣ ਆਪਾਂ ਕੱਲ੍ਹ ਨੂੰ ਬਣਾਵਾਂਗੇ ਮਟ ਉਹ ਕੀ ਹੁੰਦੀ ਆ ਗਾਜਰਾਂ ਦੀ ਸਬਜ਼ੀ, ਫਿਰ ਅੱਜ ਹੁਣ ਰਾਤ ਨੂੰ ਆਪਾਂ ਗਾਜਰਾਂ ਦੀ ਸਬਜ਼ੀ ਕੱਟ ਲਾਂਗੇ। ਇੱਕ ਮੈਨੂੰ ਗਾਜਰਾਂ ਦਾ ਰੰਗ ਜਿਹਾ ਚੜ੍ਹ ਜਾਂਦਾ, ਆਲੂਆਂ ਦਾ ਵੀ ਚੜ੍ਹ ਜਾਂਦਾ ਮੇਰੇ ਹੱਥਾਂ ਨੂੰ। ਜੁਝਾਰ ਤਾਂ ਲੱਗਿਆ ਪਿਆ ਹੁਣ ਕੱਟਣ ਕਾਗਜ਼। ਹੁਣ ਇਹਨੇ ਇਹਦਾ ਹੁਣ ਇੱਕ ਹਫਤਾ ਹੀ ਕੰਮ ਰਹਿਣਾ। ਚਲੋ ਕਰ ਲਈਏ ਕੰਮ। ਚਲੋ ਆਲੂ ਪਿਆਜ਼। ਉਦੋਂ ਦਾ ਕੈਮਰਾ ਔਨ ਨਹੀਂ ਕੀਤਾ, ਹੁਣ ਟਾਈਮ ਟਾਈਮ ਕਿੰਨਾ ਹੋ ਗਿਆ?
ਸੱਤ ਹਜ਼ਾਰ।
ਸਵਾ ਸੱਤ ਹੋ ਗਏ। ਆਪਣਾ ਡਿਨਰ ਜਿਹੜਾ ਰੈਡੀ ਆ, ਆਪਾਂ ਬਣਾ ਲਏ ਅੱਜ ਡਿਨਰ ਦੇ ਵਿੱਚ ਨਮਕੀਨ ਚੌਲ ਤੇ ਨਾਲ ਬਣਾ ਲਈ ਆਪਾਂ ਆਲੂ ਮਟਰ, ਆਲੂ ਮਟਰਾਂ ਦੀ ਸਬਜ਼ੀ ਗਰਮਾ ਗਰਮ ਹੁਣੇ ਹੀ ਬਣਾਈਆਂ ਹਾਲੇ, ਹੁਣੇ ਹੀ ਗੈਸ ਬੰਦ ਕਰਿਆ ਮੈਂ।
ਚੌਲ।
ਤੇ ਨਾਲ ਪਹਿਲੇ ਭਾਂਡੇ ਚਣਕੇ ਦੁਬਾਰਾ ਫੇਰ ਇੰਨੇ ਭਾਂਡੇ ਹੋ ਗਏ, ਹਾਏ ਓ ਰੱਬਾ।
ਦੋ ਮਿੰਟ ਹੋ ਗਏ ਬਣੇ।
ਅੱਛਾ ਦੋ ਮਿੰਟ ਹੋ ਗਏ, ਦੋ ਮਿੰਟ ਹੋ ਗਏ। ਫਿਰ ਮੈਂ ਆਪਦਾ ਫੋਨ, ਨਿਆਣੇ ਵੀ ਨਾ ਇੱਕ ਇੱਕ ਮਿੰਟ ਦਾ ਹਿਸਾਬ ਰੱਖਦੇ ਆ। ਮੈਂ ਆਪਦੇ ਹੱਥ ਪੂੰਝੇ, ਇੰਨੇ ਮੇਰੇ ਗਿੱਲੇ ਠੰਡੇ ਪਏ ਨੇ, ਆਏ ਕਰਕੇ ਆਪਦੇ ਵੀ ਮੂੰਹ ਨੂੰ ਨਹੀਂ ਹੱਥ ਲੱਗਦੇ, ਇੰਨਾ ਠੰਡਾ ਪਾਣੀ ਆ। ਤੇ ਇੰਨੇ ਭਾਂਡੇ ਪਹਿਲਾਂ ਧੋਏ ਸੀ ਦਿਨ ਦੇ ਵਿੱਚ, ਤੇ ਦੁਬਾਰਾ ਫੇਰ ਹੋ ਗਏ ਇਹਨਾਂ ਦੇ ਟਿਫਨ ਟੂਫਨ, ਇੰਨੇ ਭਾਂਡੇ, ਹਾਏ ਓਏ ਰੱਬਾ, ਪਤਾ ਨਹੀਂ ਇੰਨੇ ਭਾਂਡੇ ਕਿੱਥੋਂ।
ਸਰਦੀਆਂ ਵਿੱਚ ਕੱਪੜੇ ਹੁੰਦੇ ਆ ਤੇ ਪਾਟੇ ਜ਼ਿਆਦਾ, ਦੱਸਿਓ।
ਸਰਦੀਆਂ ਦੇ ਵਿੱਚ ਕੱਪੜੇ ਵੀ ਜ਼ਿਆਦਾ ਹੁੰਦੇ ਆ ਧੋਣ ਨੂੰ, ਐਂਡ ਕੱਪੜੇ ਭਾਂਡੇ ਵੀ ਵੱਧ ਹੁੰਦੇ ਆ ਧੋਣ ਨੂੰ। ਤੇ ਚਲੋ ਜੀ ਆਪਾਂ ਹੁਣ ਡਿਨਰ ਕਰ ਲਈਏ, ਕਰ ਲਈਏ।
ਕਰ ਲੈਂਦੇ ਆ।
ਹਾਏ ਹਾਏ ਕਰ ਲੈਂਦੇ ਆ ਯਾਰ ਨੂੰ ਇੰਨਾ ਔਖਾ, ਇੰਨਾ ਔਖਾ। ਅੱਜ ਹੁਣ ਮੈਨੂੰ ਜ਼ੁਕਾਮ ਲੱਗ ਗਿਆ ਲੱਗਦਾ,
ਹਾਏ ਹਾਏ, ਲੜੀਆਂ ਆਉਂਦੀਆਂ ਨੇ।
ਆਹ, ਮੈਂ ਠੰਡ ਲੱਗੀ ਜਾਂਦੀ ਹੈ। ਤੇ ਜੁਝਾਰ ਨੂੰ ਇੰਨਾ ਔਖਾ ਨਾ ਕੰਬਲ ਦੇ ਵਿੱਚ ਬੈਠਣਾ ਬਹੁਤ ਜ਼ਿਆਦਾ।
ਪਾਣੀ ਲੱਗ ਰਹੇ ਹੋ।
ਮੈਂ ਇਹਨੂੰ ਕਹੀ ਜਾਂਦੀ ਕੰਬਲ 'ਚ ਬਹਿ ਜਾ, ਮੈਂ ਮੇਰਾ ਜੀ ਕਰਦਾ ਕੰਬਲ।
ਮੈਂ ਤੂੰ ਨਹੀਂ ਬੈਠਿਆ ਜਾਂਦਾ।
ਅੱਛਾ, ਤੇਰੇ ਤੋਂ ਨਹੀਂ ਬੈਠਿਆ ਜਾਂਦਾ ਹੈ, ਮੈਂ ਬਹਿ ਜਾਂਦੀ ਹਾਂ। ਮੈਂ ਤਾਂ ਬਿੰਦੋ ਕੋਲ ਇਹਨੂੰ ਕਹਿੰਦੀ ਸੀਗੀ, ਮੈਂ ਕਿਹਾ ਵੀ ਇਹਨੇ ਇੱਥੇ ਫਿਰਨਾ ਤਾਂ ਹੈਗਾ ਆ, ਵੀ ਇਹੀ ਕਰ ਲਵੇ ਤੜਕਾ ਤੁੜਕਾ ਤਿਆਰ, ਇਹੀ ਲਾ ਲਵੇ।
ਚਲ, ਕਦੋਂ ਗਿਆ?
ਹੂੰ ਕਿਹਾ ਸੀ ਪਹਿਲਾਂ, ਕਿਹਾ ਸੀ ਜਦੋਂ ਉੱਥੇ ਬੈਠਾ ਸੀ, ਜਦੋਂ ਸਕੂਲੋਂ ਆ ਕੇ, ਜਦੋਂ ਸਕੂਲੋਂ ਆ ਕੇ ਬੈਠਿਆ ਸੀ।
ਕਦੋਂ ਕਦੋਂ ਗਿਆ? ਕਦੋਂ ਗਿਆ? ਕਦੋਂ ਗਿਆ? ਚਲ।
ਚੱਲ ਆਏ ਕਰ।